ਚੈਨਲ Rajwinder Singh 1313 ਤੇ ਦੇਖ ਰਹੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ, ਸਾਡੇ ਵੱਲੋਂ ਜੀ ਆਪ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਜ਼ਿਲ੍ਹਾ ਬਰਨਾਲਾ, ਪਿੰਡ ਮਹਿਲ ਕਲਾਂ, ਜਿੱਥੇ ਧੰਨ ਧੰਨ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਛੇਵੇਂ ਪਾਤਸ਼ਾਹ, ਜਿੱਥੇ ਮਹਿਲ ਕਲਾਂ ਦੇ ਵਿੱਚ ਗੁਰਦੁਆਰਾ ਛੇਵੇਂ ਪਾਤਸ਼ਾਹ ਦਾ ਸਥਾਪਿਤ ਹੈ। ਸੋ ਉੱਥੇ ਅੱਜ ਅਸੀਂ ਪਹੁੰਚੇ ਹਾਂ। ਸੋ ਉੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਉੱਥੇ ਇਸ ਪੂਰੇ ਪਿੰਡ ਮਹਿਲ ਕਲਾਂ ਦੀ ਸੰਗਤ ਵੱਲੋਂ ਅਤੇ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਵੱਲੋਂ ਉੱਥੇ ਇੱਕ ਗੇਟ ਦਾ ਉਦਘਾਟਨ ਕੀਤਾ ਗਿਆ। ਸੋ ਉਹਦੇ ਸੰਬੰਧ ਵਿੱਚ ਪੁੱਛਾਂਗੇ ਵੀ ਅਸੀਂ ਉਹ ਕਾਹਦੇ ਸੰਬੰਧ ਦੇ ਵਿੱਚ ਅਤੇ ਕਿਹਨਾਂ ਵੱਲੋਂ ਕੀਤਾ ਗਿਆ ਜੀ। ਸੋ ਸਾਰਿਆਂ ਤੋਂ ਪਹਿਲਾਂ ਜੀ ਸਾਰੀ ਕਮੇਟੀ ਨੂੰ, ਜਿੰਨੇ ਵੀ ਦਰਸ਼ਕ ਆ ਮਹਿਲ ਕਲਾਂ ਦੇ ਅਤੇ ਜਿੰਨੇ ਵੀ ਬਜ਼ੁਰਗ ਆਏ ਹੋਏ ਨੇ, ਸੋ ਸਾਰਿਆਂ ਨੂੰ ਸਾਡੇ ਵਿੱਚ ਚੈਨਲ ਵੱਲੋਂ, ਸਰੋਤਿਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਜਿਹੜਾ ਗੇਟ ਦੀ ਆਰੰਭਤਾ ਕੀਤੀ ਗਈ ਹੈ ਜੀ, ਤੇ ਉਹ ਤੁਸੀਂ ਕਾਹਦੇ ਸੰਬੰਧ ਵਿੱਚ ਕੀਤੀ ਗਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਗੇਟ ਦੀ ਆਰੰਭਤਾ ਹੋਈ ਆ, ਜਦੋਂ ਸਤਿਗੁਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਾਨਵਤਾ ਦਾ ਉਧਾਰ ਕਰਦੇ ਆ ਆਪਣੇ ਨਗਰ ਮਹਿਲ ਕਲਾਂ ਪਹੁੰਚੇ ਸੀ। ਉਸ ਸਮੇਂ ਨਗਰ ਦੇ ਵਿੱਚੋਂ ਆਓ ਭਗਤ ਸੇਵਾ ਨਾ ਹੋਈ, ਸਤਿਗੁਰੂ ਜੀ ਆਪਣੀ ਮੌਜ ਦੇ ਵਿੱਚ ਅੱਗੇ ਚਲੇ ਗਏ ਸੀ। ਤੇ ਆਪਣੇ ਹੀ ਨਗਰ ਦੇ ਗੁਰੂ ਘਰ ਨਾਲ ਪਿਆਰ ਕਰਨ ਵਾਲੇ ਬਾਬਾ ਕੜਾਹਾ ਮੱਲ ਜੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਛੇਵੇਂ ਪਾਤਸ਼ਾਹ ਜੀ ਆਪਣੇ ਨਗਰ ਦੇ ਵਿੱਚ ਆਏ ਤੇ ਸੇਵਾ ਨਾ ਹੋਈ, ਆਓ ਭਗਤ ਨਾ ਹੋਈ, ਮਨ ਦੇ ਵਿੱਚ ਬੜਾ ਪਛਤਾਵਾ ਹੋਇਆ।
ਜੀ।
ਉਸੇ ਵਕਤ ਜਦੋਂ ਪਤਾ ਲੱਗਿਆ ਸਤਿਗੁਰੂ ਜੀ ਕਿਹੜੇ ਰਾਹ ਗਏ, ਸਤਿਗੁਰਾਂ ਕੋਲ ਪਹੁੰਚ ਗਏ। ਸਤਿਗੁਰਾਂ ਨੂੰ ਜਾ ਕੇ ਬੇਨਤੀ ਕਰੀ, ਅਰਦਾਸ ਕਰੀ, ਚੋਦੜੀਆਂ ਕਰੀਆਂ। ਸਤਿਗੁਰੂ ਜੀ ਨੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਆ ਸਤਿਗੁਰੂ ਜੀ ਫਿਰ ਆਪਣੇ ਨਗਰ ਮਹਿਲ ਕਲਾਂ, ਜਿੱਥੇ ਆਪਾਂ ਬੈਠੇ ਆ, ਇੱਥੇ ਆਏ ਸਤਿਗੁਰੂ ਜੀ।
ਜੀ।
ਸਤਿਗੁਰਾਂ ਨੇ, ਬਾਬਾ ਕੜਾਹਾ ਮੱਲ ਜੀ ਨੇ, ਪਰਿਵਾਰ ਨੇ, ਨਗਰ ਨੇ ਰਲ ਕੇ ਫਿਰ ਸੇਵਾ ਵੀ ਕਰੀ ਆ।
ਸਾਰੀ ਐਸੋਸੀਏਸ਼ਨ ਕਚਹਿਰੀ ਦੇ ਵਿੱਚ ਖੜ੍ਹੀ ਇਹ ਚੀਜ਼ ਦੇ ਲਈ ਮੈਂ ਕਹਿਣਾ।
ਤੇ ਇੱਥੇ ਸਤਿਗੁਰਾਂ ਨੇ ਆਪਣਾ ਕਰੀਰ ਦੇ ਨਾਲ ਘੋੜਾ ਵੀ ਬੰਨ੍ਹਿਆ।
ਜੀ।
ਤੇ ਬਾਬਾ ਕੜਾਹਾ ਮੱਲ ਜੀ ਯਾਦ ਦੇ ਵਿੱਚ ਹੀ ਆਪਾਂ ਜਿਹੜਾ ਗੇਟ ਆ ਉਹਦੀ ਅਜੇ ਨੀਂਹ ਰੱਖੀ ਆ, ਕਿਉਂਕਿ ਬਾਬਾ ਕੜਾਹਾ ਮੱਲ ਜੀ ਨਗਰ ਨੂੰ ਬਹੁਤ ਵੱਡੀ ਦੇਣ ਆ।
ਉਹਨਾਂ ਨੇ ਆਪਣੇ ਨਗਰ ਨੂੰ ਇਤਿਹਾਸਕ ਨਗਰ ਬਣਾਇਆ। ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਯਾਦਗਾਰੀ ਗੇਟ ਦੀ ਅੱਜ ਨੀਂਹ ਰੱਖੀ ਗਈ ਹੈ ਜੀ। ਤੇ ਅਸੀਂ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਤੁਸੀਂ ਕਦੋਂ ਵੀ ਇਸ ਪਾਸੇ ਆਓ ਤਾਂ ਮਹਿਲ ਕਲਾਂ, ਬਰਨਾਲਾ ਤੇ ਰਾਏਕੋਟ ਦੇ ਵਿਚਕਾਰ ਨਗਰ ਮਹਿਲ ਕਲਾਂ ਇਤਿਹਾਸਕ ਨਗਰ ਆ, ਛੇਵੇਂ ਪਾਤਸ਼ਾਹ ਦੇ ਇੱਥੇ ਚਰਨ ਪਏ ਆ। ਤੁਸੀਂ ਵੀ ਆ ਕੇ ਆਪਣਾ ਹਾਜ਼ਰੀ ਭਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਕੜਾਹਾ ਮੱਲ ਜੀ ਨੂੰ ਜਦੋਂ ਪਤਾ ਲੱਗਿਆ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਡੇ ਨਗਰ ਦੇ ਵਿੱਚੋਂ ਲੰਘ ਚੁੱਕੇ ਆ, ਸੋ ਉਹ ਉਹਨਾਂ ਨੂੰ ਬੇਨਤੀ ਕਰਕੇ ਮੋੜ ਕੇ ਲਿਆਏ ਨਗਰ ਦੇ ਵਿੱਚ ਜੀ।
ਹਾਂਜੀ।
ਤੇ ਫਿਰ ਆ ਕੇ ਮਹਾਰਾਜ ਨੇ ਕੀ ਵਰਦਾਨ ਦਿੱਤਾ ਜੀ?
ਜਦੋਂ ਸਤਿਗੁਰੂ ਜੀ ਆਪਣੇ ਨਗਰ ਦੇ ਵਿੱਚ ਆਏ ਤੇ ਬਾਬਾ ਜੀ ਨੂੰ ਪੁੱਛਿਆ, ਤੁਹਾਡਾ ਨਾਮ ਕੀ ਹੈ? ਕਹਿੰਦੇ ਕੜਾਹਾ ਮੱਲ। ਸਤਿਗੁਰੂ ਜੀ ਨੇ ਵਰਦਾਨ ਦਿੱਤਾ ਸੀ ਵੀ ਤੁਹਾਡੇ ਕੜਾਹੇ ਭਰੇ ਰਹਿਣਗੇ। ਸੋ ਇਹਨਾਂ ਦਾ ਪਰਿਵਾਰ ਅੱਜ ਵੀ ਬੁਲੰਦੀਆਂ ਨੂੰ ਛੂਹ ਰਿਹਾ ਗਾ ਤੇ ਇਹ ਨਗਰ ਦੇ ਵਿੱਚੋਂ ਤਰੱਕੀਆਂ ਵੀ ਕਰੀਆਂ, ਵਿਦੇਸ਼ਾਂ ਵਿੱਚ ਵੀ ਇਹ ਪਰਿਵਾਰ ਬੈਠਾ ਗਾ, ਰਾਏਕੋਟ ਵੀ ਹੈ, ਚੰਡੀਗੜ੍ਹ, ਭਾਵ ਬਹੁਤ ਵਧੀਆ ਜਾਣੀ ਇਹ ਪਰਿਵਾਰ ਆ ਜਿਹੜਾ ਅੱਜ ਬੁਲੰਦੀਆਂ ਨੂੰ ਛੂਹ ਰਿਹਾ ਗਾ, ਸਤਿਗੁਰਾਂ ਦੀ ਬਖਸ਼ਿਸ਼ ਸਦਕਾ।
ਜੀ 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 ਠੀਕ ਹੈ ਜੀ। ਅੱਜ ਜਿਹੜਾ ਗੇਟ ਦੀ ਤੁਸੀਂ ਸਥਾਪਿਤ ਕੀਤੀ ਹੈ, ਕਹਿਣ ਦਾ ਭਾਵ ਗੇਟ ਤੁਸੀਂ ਬਣਾਉਣ ਦੀ ਆਰੰਭਤਾ ਕੀਤੀ ਗਈ ਹੈ। ਸੋ ਅੱਜ ਜਦੋਂ ਨੀਂਹ ਪੱਥਰ ਰੱਖਿਆ ਗਿਆ, ਸੋ ਉਹਦੇ ਵਿੱਚ ਸੰਗਤਾਂ ਅਤੇ ਕੌਣ ਮੁਲਾਜ਼ਮ ਸਨ ਸੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੋ ਆਪਣੀ ਮਰਿਆਦਾ ਵੀ ਪੰਜ ਸਿੰਘਾਂ ਨੇ, ਪੰਜ ਪਿਆਰੇ ਸਿੰਘਾਂ ਨੇ ਟੱਕ ਲਾਇਆ ਤੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਤੇ ਅੰਤਰਿਮ ਕਮੇਟੀ ਦੇ ਮੈਂਬਰ ਸਰਦਾਰ ਪਰਮਜੀਤ ਸਿੰਘ ਖਾਲਸਾ ਉਹ ਪਹੁੰਚੇ ਸਨ ਆਪਣੇ ਸਾਥੀਆਂ ਸਮੇਤ। ਉੱਥੇ ਨਗਰ ਦੀ ਸਾਰੀ ਸੰਗਤ ਹੀ ਪਹੁੰਚੀ। ਸਾਰਿਆਂ ਨੇ ਹੀ ਬਹੁਤ ਤਨਦੇਹੀ ਦੇ ਨਾਲ, ਬਹੁਤ ਖੁਸ਼ੀ ਦੇ ਨਾਲ, ਬਹੁਤ ਉਤਸ਼ਾਹ ਦੇ ਨਾਲ ਸਾਰੀ ਸੰਗਤ ਨੇ ਹੀ ਟੱਕ ਲਾਇਆ। ਹਾਂਜੀ।
ਅੱਛਾ ਜੀ, ਮਤਲਬ ਕਿ ਜਦੋਂ ਸਾਰੀ ਸਮਾਪਤੀ ਹੋਈ, ਸੋ ਹੁਣ ਜਦੋਂ ਗੇਟ ਦੀ ਆਰੰਭਤਾ ਕੀਤੀ ਗਈ ਹੈ, ਸੋ ਇਹ ਗੇਟ ਬਣੂਗਾ, ਇਹ ਕਿੰਨੇ ਕੁ ਟਾਈਮ ਤੱਕ ਬਣ ਚੁੱਕੂਗਾ ਜੀ?
ਦੇਖੋ ਜੀ, ਇਹ ਤਾਂ ਅੱਜ ਸ਼ੁਰੂਆਤ ਹੋਈ ਆ ਵੀ ਜਿਸ ਤਰ੍ਹਾਂ ਦੇ ਕਾਰਜ, ਜਿਸ ਤਰ੍ਹਾਂ ਸੰਗਤ ਸਹਿਯੋਗ ਦਿੰਦੀ ਆ, ਉਸ ਹਿਸਾਬ ਦੇ ਨਾਲ ਹੀ ਇਹ ਆਪਣਾ ਗੇਟ ਆ ਜਿਹੜਾ ਨੇਪਰੇ ਚੜ੍ਹਨਾ ਹੈ।
ਜੀ ਜੀ ਤੁਸੀਂ ਸੰਗਤਾਂ ਨੂੰ ਕੋਈ ਆਪਣੇ ਗੇਟ ਦੀ ਸੇਵਾ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਜ਼ਰੂਰ ਆ ਵੀ ਦੇਖੋ, ਸਤਿਗੁਰੂ ਜੀ ਤੋਂ ਆਪਣੇ ਨਗਰ ਮਹਿਲ ਕਲਾਂ ਵਿੱਚ ਆਏ, ਸਤਿਗੁਰੂ ਜੀ ਤਾਂ ਚਲੇ ਗਏ ਸਨ। ਇਹ ਤਾਂ ਧੰਨ ਨੇ ਬਾਬਾ ਕੜਾਹਾ ਮੱਲ ਜਿਹੜੇ ਗੁਰੂ ਪਾਤਸ਼ਾਹ ਨੂੰ ਬੇਨਤੀ ਕਰਕੇ ਵਾਪਸ ਆਪਣੇ ਨਗਰ ਲੈ ਆਏ, ਨਗਰ ਦੀ ਲਾਜ ਰੱਖੀ ਆ। ਸੋ ਨਗਰ, ਸਾਰੇ ਨਗਰ ਦਾ ਹੀ, ਹਰ ਘਰ ਦਾ, ਹਰ ਪਰਿਵਾਰ ਦਾ ਫਰਜ਼ ਬਣਦਾ ਵੀ ਜੋ ਇਹ ਗੇਟ ਬਣ ਰਿਹਾ, ਜਿਹਦਾ ਜਿਵੇਂ ਵੀ ਯੋਗਦਾਨ ਬਣਦਾ ਉਹ ਯੋਗਦਾਨ ਸਾਰਿਆਂ ਨੇ ਪਾਉਣਾ। ਤੇ ਇਲਾਕੇ ਦੀ ਸੰਗਤ ਨੂੰ ਵੀ ਬੇਨਤੀ ਕਰਦੇ ਆ ਵੀ ਆਪ ਵੀ ਨਾਲੇ ਦਰਸ਼ਨ ਕਰੋ ਤੇ ਨਾਲੇ ਜੋ ਵੀ ਆਪ ਸੇਵਾ ਪਾ ਸਕਦੇ ਹੋ ਸੇਵਾ ਪਾ ਕੇ ਆਪਣਾ ਜਿਹੜਾ ਜਨਮ ਉਹ ਸਫਲ ਕਰੋ।
ਸੋ ਇਹ ਸੀ ਭਾਈ ਸਾਡੇ ਸਤਨਾਮ ਸਿੰਘ ਜੀ। ਸੋ ਹੁਣ ਸਾਡੇ ਗੁਰਦੁਆਰਾ ਛੇਵੀਂ ਪਾਤਸ਼ਾਹ ਦੇ ਪ੍ਰਧਾਨ ਸਰਦਾਰ ਸ਼ਮਸ਼ੇਰ ਸਿੰਘ ਜੀ, ਸੋ ਉਹਨਾਂ ਤੋਂ ਵੀ ਅਸੀਂ ਦੋ ਸੋ ਪ੍ਰਧਾਨ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਸੋ ਆਪ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੀ ਸੰਦੇਸ਼ਾ ਵੀ ਜੋ ਆਪਣਾ ਅੱਜ ਗੇਟ ਦਾ ਨੀਂਹ ਰੱਖੀ ਆ, ਟੱਕ ਲਾਇਆ ਗਾ, ਇਹ ਬਾਬਾ ਕੜਾਹ ਮੱਲ ਦੀ ਯਾਦ ਵਿੱਚ ਲਾਇਆ ਗਾ। ਕਿਉਂ ਸਾਡੇ ਨਗਰ ਨੂੰ ਬਹੁਤ ਵੱਡੀ ਦੇਣ ਆ, ਇਹ ਕੁਰਬਾਨੀ ਆ ਬਾਬਾ ਕੜਾਹ ਮੱਲ ਦੀ। ਛੇਵੇਂ ਸਤਿਗੁਰਾਂ ਨੂੰ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵਾਪਸ ਲੈ ਕੇ ਆਉਣਾ ਤੇ ਫਿਰ ਇੱਥੇ ਛੇਵੇਂ ਪਾਤਸ਼ਾਹ ਨੇ ਇਹ ਧਰਤੀ ਨੂੰ ਬੜੇ ਵਰਦਾਨ ਦਿੱਤੇ, ਭਾਗਾਂ ਵਾਲੀ ਬਣਾ ਦਿੱਤਾ, ਤੀਰਥ ਬਣਾ ਦਿੱਤਾ ਇੱਕ ਬਹੁਤ ਵੱਡਾ ਤੇ ਇਸ ਧਰਤੀ ਨੂੰ, ਮਹਿਲ ਕਲਾਂ ਦੀ ਨੂੰ। ਸੋ ਸਤਿਗੁਰਾਂ ਨੂੰ ਜੇ ਵਾਪਸ ਲੈ ਕੇ ਆਏ ਨੇ ਨਾ, ਉਹ ਬਾਬਾ ਕੜਾਹ ਮੱਲ ਜੀ ਲੈ ਕੇ ਆਏ। ਪਿਆਰ ਵਾਲੀ ਰੂਹ ਸੀ, ਗੁਰੂ ਦੇ ਪਿਆਰ ਵਿੱਚ ਭਿੱਜ ਕੇ ਉਹਨਾਂ ਨੇ ਗੁਰੂ ਦੇ ਨੂੰ ਵਾਪਸ ਲੈ ਕੇ ਆਏ। ਸਤਿਗੁਰਾਂ ਨੇ ਵੀ ਉਹਨਾਂ ਦੀ ਬੇਨਤੀ ਪ੍ਰਵਾਨ ਕੀਤੀ। ਸੋ ਅੱਜ ਇਹ ਨੀਂਹ ਪੱਥਰ ਰੱਖਿਆ ਬਾਬਾ ਕੜਾਹ ਮੱਲ ਦੀ ਯਾਦ ਵਿੱਚ ਗੇਟ ਦਾ, ਵੀ ਇਹ ਸੰਗਤਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੇਣਾ, ਸੰਗਤਾਂ ਨੇ ਪਹੁੰਚਣਾ। ਜਦੋਂ ਵੀ ਬਾਹਰਲੀਆਂ ਸੰਗਤਾਂ ਇੱਥੋਂ ਦੀ ਲੰਘਦੀਆਂ ਨੇ, ਜ਼ਰੂਰ ਛੇਵੇਂ ਸਤਿਗੁਰਾਂ ਦੇ ਅਸਥਾਨਾਂ ਤੇ ਜ਼ਰੂਰ ਆ ਕੇ ਜਾਵੋ, ਤਾਂ ਕਿ 24 ਘੰਟੇ ਲੰਗਰ ਚੱਲਦਾ ਗਾ, ਚਾਹ ਪਾਣੀ ਦਾ ਲੰਗਰ ਆ, ਕਦੋਂ ਵੀ ਆਵੋ ਤੇ ਜ਼ਰੂਰ ਇੱਥੇ ਰੁਕ ਕੇ ਜਾਵੋ, ਨਾਲੇ ਆਪਣਾ ਤਿਲ ਫੁੱਲ ਹਿੱਸਾ ਵੀ ਪਾਉਣਾ ਗਾ ਸਾਰੀਆਂ ਸੰਗਤਾਂ ਨੇ। ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਤੇ ਵੀ ਸੇਵਾ ਵੀ ਕਰਨੀ ਆ ਆਪਾਂ ਸਾਰੇ ਰਲ ਮਿਲ ਕੇ ਸੰਗਤਾਂ ਨੇ। ਸਾਰੀਆਂ ਸੰਗਤਾਂ ਦਾ ਅੱਜ ਜਿੱਥੇ ਪਹੁੰਚਣ ਤੇ ਜਿੰਨੇ ਵੀ ਸੰਗਤਾਂ ਪਹੁੰਚੀਆਂ ਨੇ, ਦਾਨੀ ਸੱਜਣਾਂ ਦਾ, ਜਿਨ੍ਹਾਂ ਨੇ ਮਾਇਆ ਦਿੱਤੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸ਼ੇਰ ਸਿੰਘ ਜੀ। ਸੋ ਪੂਰੀਆਂ ਸਮੁੱਚੀਆਂ ਪਿੰਡ ਦੀਆਂ ਸੰਗਤਾਂ ਵੱਲੋਂ ਅਤੇ ਪਰਮ ਸਿੰਘ ਜੀ ਖਾਲਸਾ ਵੱਲੋਂ, ਉਹਨਾਂ ਵੱਲੋਂ ਰਲ ਕੇ ਜਿਹੜੇ ਗੇਟ ਦੀ ਨੀਂਹ ਪੱਥਰ ਆ, ਉਹ ਨਗਰ ਦੇ ਨਾਲ ਰਲ ਕੇ ਰੱਖੀ ਗਈ ਹੈ। ਸੋ ਆਪ ਸਾਰੀ ਸੰਗਤਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਭਾਈ ਤਿਲ ਫੁੱਲ ਭੇਟਾਵਾਂ ਆਪਣੀਆਂ ਇਸ ਗੇਟ ਦੀ ਸੇਵਾ ਦੇ ਵਿੱਚ ਪਾਉਣੀਆਂ, ਸੋ ਆਪ ਵੱਧ ਚੜ੍ਹ ਕੇ ਪਾਉਣੀਆਂ ਜੀ। ਸੋ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸੋ ਆਪ ਦਰਸ਼ਕਾਂ ਨੂੰ ਅਗਲੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤਦ ਤੱਕ ਸਾਰੀ ਕਮੇਟੀ ਵੱਲੋਂ ਅਤੇ ਸਾਡੇ ਚੈਨਲ ਵੱਲੋਂ ਆਪ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।